ਜਿਹੜਾ ਬੰਦਾ ਤੁਸੀਂ ਕਹਿ ਕੇ ਆਏ ਉਹ ਡਿਊਟੀ ਕਰ ਦੂਗਾ?
ਨਹੀਂ ਕਰੂਗਾ ਡਿਊਟੀ ਕਿ ਮੇਰੇ ਥਾਂ। ਮੈਂ ਉਹਨੂੰ ਇਹੋ ਗੱਲ ਆਖੀ, ਮੈਂ ਕਿਹਾ ਵੀ ਤੂੰ ਮੇਰੇ ਥਾਂ ਲਾ ਦੇ ਭਰਾ ਦੇਣੇ ਅੱਜ, ਤੇ ਮੈਂ ਰਾਤ ਨੂੰ ਤੇਰੀ ਡਿਊਟੀ ਲਾ ਦੂੰਗਾ।
ਅੱਛਾ, ਫੇਰ ਠੀਕ ਵਾ।
ਉਹਨੂੰ ਮੈਂ ਇਹੋ ਗੱਲ ਆਖੀ, ਮੈਂ ਕਿਹਾ ਵੀ ਮੈਂ ਨਾ ਏਦਾਂ ਪੈਸੇ ਦਾ ਪ੍ਰਬੰਧ ਕਰਨਾ ਵਾ।
ਫੇਰ ਠੀਕ ਵਾ। ਮੈਂ ਤਾਂ ਆਖਾਂ ਹਾਏ ਇੱਕ ਤਾਂ ਸਾਡੀ ਦਿਹਾੜੀ ਭੱਜ ਜਾਣੀ ਆ ਉਧਰੋਂ।
ਹਾਂ, ਸਾਡੇ ਮੈਂ ਕਿਹਾ ਉਹ ਕੁੜੀ ਆ ਸਾਡੀ ਤੇ ਉਹ ਉਹਦੇ ਮੁੰਡੇ ਦਾ ਵਾ ਜਨਮ ਦਿਨ।
ਸਿੱਧਾ ਆਖਣਾ ਹੀ ਸਾਡੇ ਭਣੇਵੇਂ ਦਾ ਵਾ ਕਿ।
ਆਹੋ, ਮੈਂ ਕਿਹਾ ਵੀ ਉਹ ਭਣੇਵੇਂ ਸਾਡੇ ਦਾ ਜਨਮ ਦਿਨ ਵਾ ਤੇ ਉਹ ਆਖਣ ਡਈ ਆ ਵੀ ਆਇਓ, ਤੇ ਮੈਂ ਕਿਹਾ ਪੈਸਾ ਨੀ ਗਾ ਕੋਲ ਕੋਈ ਵੀ, ਤੇ ਮੈਨੂੰ ਕਿਸੇ ਕੋਲ ਫੜ ਫੁੜ ਲੈਣ ਦੇ, ਤੇ ਮੈਂ ਇਹ ਆ ਵੀ ਮੈਂ ਤੇਰੀ ਜਗ੍ਹਾ ਤੇ ਰਾਤ ਨੂੰ ਡਿਊਟੀ ਲਾ ਦੂੰਗਾ।
ਹੂੰ ਹੂੰ
ਆਂਦਾ ਵੀ ਚੱਲ
ਤੇ ਉਦਾਂ ਉਹ ਨਹੀਂ ਦਿੰਦੇ ਥੋੜੇ ਬਹੁਤੇ ਐਡਵਾਂਸ ਉਹਨਾਂ ਕੋਈ ਥੋੜੇ ਬਹੁਤੇ ਮੰਗ ਲੈਣ।
ਐਦਾਂ ਮਿਲ ਵਾਲੇ ਦੇ ਅੰਦਰ ਜਦੋਂ ਤਨਖਾਹ ਸਾਰਿਆਂ ਨੂੰ ਵੰਡਣੀ, ਉਹਨਾਂ ਇਕੱਠੀ ਵੰਡਣੀ ਆ, ਕੱਲੇ ਕੱਲੇ ਬੰਦੇ ਨੂੰ ਥੋੜਾ ਉਹਨਾਂ ਦੇਣ ਲੱਗਣਾ। ਤੇ ਜਦੋਂ ਆਪਾਂ ਉਧਰੋਂ ਮਿਲਣਗੇ, ਉਹ ਚਲੋ ਜੇ ਕੋ ਫੜਾਂਗੇ ਉਹ ਉਹਨੂੰ ਦੇ ਦਾਂਗੇ।
ਤੇ ਹੁਣ ਜਾਣਾ ਕਿਹਦੇ ਕੋਲ ਲੈਣਾ, ਮੈਨੂੰ ਇਹ ਨੀ ਨਾ ਸਮਝ ਲੱਗਣ ਡਈ।
ਉਹ ਇਹੋ ਤੇ ਗੱਲ ਮੈਂ ਸੋਚਣ ਡਿਆ ਵੀ ਜਾਵਾਂ ਹੁਣ ਮੈਂ ਕਿਹਦੇ ਵੱਲ, ਕਿਹ ਕੋ ਲਿਆਵਾਂ ਹੁਣ ਮੈਂ? ਪਿੰਡੋਂ ਪੁੱਛ ਲੈਣਾ ਜੇ ਨਾ ਹੋਊਗਾ ਤੇ
ਆੜ੍ਹਤੀਏ ਕੋਲ ਤੇ ਅੱਗੇ ਲੈਣ ਦੇ, ਉਹਨੇ ਤੁਹਾਨੂੰ ਉਹਨਾਂ ਕਹਿਣਾ ਵੀ ਤੂੰ ਤਾਂ ਅੱਗੇ ਵੱਧ ਲੈ ਗਿਆ ਇੱਕ ਹਿਸਾਬ ਦੇ, ਅਗਲੇ ਨੇ ਹਿਸਾਬ ਕਰ ਦੇਣਾ।
ਵੱਧ ਕਾਹਦੇ ਦੱਸ, ਉਹਨੂੰ ਨਹੀਂ ਪਤਾ ਛੇ ਤੇ ਕਨਾਲਾਂ ਥਾਂ ਵਾ ਤੇ ਇਹਨੇ ਮੇਰਾ ਝੋਨਾ ਕੀ ਸੁੱਟਣਾ ਤੇ ਕੀ ਕਰਨਾ।
ਤੇ ਮੇਰੀ ਗੱਲ ਸੁਣੋ, ਆ ਘੜੀ ਕੁ ਹੋਈ ਆ, ਮੈਂ ਚੰਡੀਗੜ੍ਹ ਵਾਲੇ ਨੂੰ ਦਿਓਰ ਸਾਹਿਬ ਨੂੰ ਫੋਨ ਲਾਇਆ ਤੁਹਾਡੇ ਭਰਾ ਨੂੰ, ਉਹਨੇ ਫੋਨ ਹੀ ਨਹੀਂ ਚੁੱਕਿਆ।
ਦਵਿੰਦਰ, ਉਹਦੇ ਫੋਨ ਇਸ ਕਰਕੇ ਨਹੀਂ ਚੁੱਕਦੇ ਵੀ ਇਹਨਾਂ ਨੇ ਕੁਛ ਮੰਗਣਾ ਹੀ ਆ ਸਾਡੇ ਕੋਲ। ਜਦੋਂ ਬੰਦਾ ਥੱਲੇ ਡਿੱਗ ਪੈਂਦਾ ਨਾ, ਉਹਨੂੰ ਲੋਕੀ ਮਿਲਣੋਂ ਹਟ ਜਾਂਦੇ ਆ, ਉਹਦਾ ਫੋਨ ਚੁੱਕਣੋਂ ਹਟ ਜਾਂਦੇ ਆ, ਤੇ ਸਾਡਾ ਕਿਹਨੇ ਫੋਨ ਚੁੱਕਣਾ?
ਪਰ ਚਲੋ ਅਸੀਂ ਉਹਦੇ ਕੋਲ ਕੀ ਮੰਗਣਾ ਸੀ, ਮੈਂ ਸਿਰਫ ਉਹਦੇ ਨਾਲ ਸਲਾਹ ਹੀ ਕਰਨੀ ਸੀਗੀ।
ਤੇ ਉਹਦੇ ਨਾਲ ਸਾਡੀ ਕਾਹਦੀ ਸਲਾਹ ਵਾ?
ਚੱਲ ਅੱਛਾ, ਫੇਰ ਵੀ ਬੰਦਾ ਅਸੀਂ,
ਜਦੋਂ ਆਪ ਉਹ ਵੱਖਰਾ ਕਹਿੰਦਾ ਵੀ ਮੈਂ ਵੱਖਰਾ ਰਹਿਣਾ, ਵੱਖਰਾ ਰਹਿਣਾ, ਤੇ ਵੱਖਰਾ ਹੋ ਕੇ ਰਿਹਾ ਜੇ।
ਮੇਰੀ ਗੱਲ ਸੁਣੋ,
ਹਾਂ,
ਨਾ ਮੈਂ ਉਹਦੇ ਨਾਲ ਕੋਈ ਸਾਂਝ ਪਿਆਲੀ ਕਰ ਰਹੀ, ਨਾ ਕੁਛ ਨਹੀਂ ਕਰਨਾ।
ਪਰ ਉਹਦੇ ਮਨ 'ਚ ਤੇ ਇਹੋ ਹੋਊਗਾ।
ਚਲੋ ਅਸੀਂ ਵੱਡੇ ਥਾਂ ਸੀ ਨਾ, ਮੇਰਾ ਫਰਜ਼ ਬਣਦਾ ਵੀ ਚੱਲ ਅੱਛਾ ਮੈਂ ਉਹਨੂੰ ਫੋਨ ਕਰਕੇ ਪੁੱਛਦੀ ਵੀ ਬਾਹੂ ਕਿੱਦਾਂ ਕਰਨੀ ਆ ਤੂੰ, ਆਪੇ ਉਹ ਦੱਸਦਾ ਵੀ ਚੱਲ ਅੱਛਾ ਅਸੀਂ ਏਦਾਂ ਕਰਨੀ ਆ।
ਦੱਸ ਦਵਿੰਦਰ,
ਫੇਰ ਮੈਂ ਟਾਈਮ ਦਿੰਦੀ ਵੀ ਇੰਨੇ ਕੁ ਵਜੇ ਅਸੀਂ ਆਵਾਂਗੇ ਤੇ ਇੰਨੇ ਕੁ ਵਜੇ ਤੁਸੀਂ ਆਇਓ, ਇਕੱਠੇ ਘਰ ਵੜਾਂਗੇ। ਹੋਰ ਉਹਦੇ ਕੋਲ ਅਸੀਂ ਕੀ ਮੰਗ ਲੈਣਾ ਸੀਗਾ, ਮੈਂ ਤੇ ਚਾਅ ਨਾਲ ਹੀ ਗੱਲ ਕਰਨੀ ਸੀ ਓਦਾਂ ਹੀ ਉਹਦੇ ਨਾਲ।
ਪਰ ਦਵਿੰਦਰ ਉਹਨੂੰ ਤੇ ਸ਼ੱਕ ਹੀ ਨਾ ਵੀ ਕੀ ਪਤਾ ਵੀ ਉਹਨੇ ਕੀ ਇਹਨਾਂ ਨੇ ਮੇਰੇ ਕੋਲ ਮੰਗ ਲੈਣਾ, ਵੀ ਉਧਰੋਂ ਉਹਨੂੰ ਤੇ ਇਹ ਵੀ ਪਤਾ ਵੀ ਉਹ ਉਹਨਾਂ ਨੂੰ ਵੀ ਫੋਨ ਚੱਲ ਗਿਆ ਹੋਣਾ ਜਨਮ ਦਿਨ ਦਾ, ਤੇ ਕੋਹ ਲੈਣ ਵਾਸਤੇ ਮੇਰੇ ਨਾਲ ਡਏ ਹੋਣੇ ਆ।
ਉਹਨੂੰ ਸ਼ੱਕ ਫਿਰ ਪੈ ਗਿਆ। ਕੋਈ ਨੀ, ਉਹ ਤੇ ਫਿਰ ਨਾ ਜਿੱਦਾਂ ਆਂਦੇ ਹੁੰਦੇ ਆ, ਪੈਂਦੇ ਸੌਂ ਤੇ ਸਰਾਣੇ ਸੌਂ ਤੇ ਲੱਕ ਦੇ ਵਿੱਚ ਕਾਏ ਹੀ ਆਉਣਾ ਵਾ।
ਉਹ ਪਾਥੀਆਂ ਤੂੰ ਇੱਥੇ ਹੀ ਲਾਤੀਆਂ ਵਾ, ਭਾਵੇਂ ਸੱਪ ਸੁੱਪ ਵੜ ਜਾਣ ਆਣ ਕੇ।
ਹਾਏ ਹਾਏ, ਤੇ ਉੱਥੇ ਗਿੱਲੀਆਂ ਪਾਥੀਆਂ ਦੇ ਵਿੱਚ ਸੁੱਕੀਆਂ ਸੁੱਕੀਆਂ ਮੈਂ ਕੱਢ ਕੇ ਤੇ ਇੱਥੇ ਲੈ ਆਈ ਆ, ਗਿੱਲੀਆਂ ਉੱਥੇ ਫੋਲ ਦਿੱਤੀਆਂ, ਫੇਰ ਕੀ ਹੋ ਗਿਆ ਜੇ ਇੱਥੇ ਲੈ ਆਂਦੀਆਂ ਵਾ ਤੇ।
ਉਹ ਮੈਂ ਕਿਹਾ ਪਤਾ ਨਹੀਂ ਹੁੰਦਾ ਮੈਂ ਸੱਪ ਸੁੱਪ ਵਿੱਚ ਵੜਿਆ ਰਵੇ ਤੇ ਇੱਥੇ ਹੀ ਸੌਣਾ ਹੁੰਦਾ ਬੰਦੇ ਨੇ।
ਆਂਦੇ ਆ ਵੀ ਉਦੋਂ ਤਾਈ ਚਰਨੋਂ ਨਹੀਂ ਹੁੰਦੀ, ਉਹ ਆਂਦੀ ਹੁੰਦੀ ਤੁਹਾਡਾ ਤਾਇਆ ਗੀਹੇ 'ਚ ਗੰਢਾ ਰੱਖਦਾ ਵਾ, ਸਾਰੀ ਦਿਹਾੜੀ ਕੰਮ ਕਰਦਾ ਵਾ ਤੇ ਸੱਪ ਦਾ ਡਰ ਨਹੀਂ ਹੁੰਦਾ। ਆ ਮੈਂ ਗੰਢੇ ਛਿੱਲੇ ਆ ਨਾ, ਤੇ ਛਿੱਕੜ ਮੈਂ ਉੱਥੇ ਪਾਥੀਆਂ ਦੇ ਲਾਗੇ ਖਿਲਾਰ ਦਿੰਨੀ ਆ, ਆਪੇ ਨਹੀਂ ਵੜਨਾ ਸੱਪ ਨੇ।
ਦਵਿੰਦਰ ਏਦਾਂ ਨਹੀਂ ਗੱਲਾਂ ਹੁੰਦੀਆਂ, ਉਹ ਪਹਿਲਾਂ ਹੀ ਗੱਲਾਂ, ਹੁਣ ਤੇ ਨਾ ਉਹ ਗੰਢੇ ਰਹਿ ਗਏ ਆ ਤੇ ਨਾ ਉਹ ਰਿਸ਼ਤੇ ਰਹਿ ਗਏ ਆ, ਤੇ ਨਾ ਉਹ ਗੰਢਿਆਂ 'ਚ ਕੜੱਤਣ ਰਹਿ ਗਈ ਆ।
ਹੂੰ
ਹੁਣ ਤੇ ਰਿਸ਼ਤੇਦਾਰਾਂ 'ਚ ਕੜੱਤਣ ਵੱਧ ਗਈ, ਭੈਣ ਭਰਾਵਾਂ 'ਚ ਕੜੱਤਣ ਵੱਧ ਗਈ ਆ।
ਹਾਏ, ਤੁਸੀਂ ਲਾ ਕੇ ਵੇਖ ਲਓ ਫੋਨ ਉਹਨੂੰ।
ਕਿਹਨੂੰ?
ਓਦਾਂ ਹੀ ਲਾ ਲਓ, ਮੰਗਣਾ ਅਸੀਂ ਕੀ ਆ ਭਰਾ ਨੂੰ।
ਮੈਂ ਨਹੀਂ ਲਾਉਣਾ, ਉਹਦਾ ਵੀ ਫਰਜ਼ ਬਣਦਾ, ਮੇਰਾ ਵੱਡਾ ਭਰਾ ਵਾ, ਮੈਂ ਉਹਨੂੰ ਪੁੱਛਾਂ ਭਰਾ ਤੇਰਾ ਕੀ ਹਾਲ ਵਾ, ਮੀਂਹ ਮਾਂ ਪਏ ਆ ਕਿੱਦਾਂ ਵਾ, ਕੋਠੇ ਕਾਠੇ ਚ ਹੋਏ ਤੇ ਨਹੀਂ ਕਿਤੇ ਲਾਇਆ ਤੇ ਨਹੀਂ ਉਹਨੇ?
ਸਹੀ ਗੱਲ ਆ।
ਹੈ ਕੋਈ ਨਹੀਂ ਪੁੱਛਦਾ ਕਿਸ ਨੂੰ।
ਅੱਜ ਕੱਲ ਤੇ ਇਹ ਹੀ ਓ ਵੀ ਜਿਹਦੇ ਕੋਲ ਹੈਗਾ ਖਾ ਲਓ ਤੇ ਜਿਹਦੇ ਕੋਲ ਨਹੀਂ ਹੈਗਾ ਬੇਸ਼ੱਕ ਬਹਿ ਰਹੋ। ਤੇ ਫਿਰ ਦੂਜੀ ਗੱਲ ਇਹ ਹੀ ਓ, ਭੁੱਖੇ ਨੂੰ ਵੇਖ ਕੇ ਕੋਈ ਦਿੰਦਾ ਨਹੀਂ ਤੇ ਖਾਂਦੇ ਨੂੰ ਵੇਖ ਕੇ ਕੋਈ ਜਰਦਾ ਨਹੀਂ।
ਉਹ ਇਦਾਂ ਹੀ ਸੰਸਾਰ ਚੱਲੀ ਜਾਂਦਾ, ਪਹਿਲਾਂ ਤੋਂ ਹੀ ਤੁਰਿਆ ਆਉਣ ਡਿਆ, ਇਦਾਂ ਹੀ ਤੁਰਿਆ ਜਾਣਾ।
ਹੁਣ ਜ਼ਿਆਦਾ ਹੋ ਗਿਆ ਵਾ।
ਚੱਲ ਕੱਟ ਲਾ ਗਾ ਹੁਣ ਕਿਆ।
ਪਤਾ ਨਹੀਂ ਹੁਣ ਤੇ ਪੈਸਾ ਧੇਲਾ ਵੀ ਸਗੋਂ ਜਿੰਨਾ ਕੋ ਹੈਗਾ ਉਹਨਾਂ ਕੋ ਬਥੇਰਾ ਹੈਗਾ ਵਾ, ਇਹ ਨਹੀਂ ਵੀ ਨਹੀਂ ਹੈਗਾ।
ਹੁਣ ਮੈਨੂੰ ਇਹ ਦੱਸ ਫਿਰ ਮੈਂ ਕਿਹਦੇ ਕੋਲ ਲਿਆਵਾਂ ਪੈਸੇ?
ਮੈਂ ਹੁਣ ਤੁਹਾਨੂੰ ਕਿਹਦੇ ਕੋ ਦੱਸਾਂ? ਤੁਸੀਂ ਵੇਖੋ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੈਗਾ ਵਾ ਵੀ ਹਾਂ ਜਿਹੜਾ ਥੋੜਾ ਚਿਰ ਰੁਕ ਸਕੇ।
ਮੈਂ ਕਿਹਾ ਵੀ ਉਹਨਾਂ ਕੋਲ ਲੈ ਆਵਾਂ, ਨਹੀਂ ਤੇ ਅਮਰਜੀਤ ਹੋਣਾ ਕੋ।
ਉਹਨਾਂ ਨੂੰ ਪੁੱਛ ਲਓ, ਪਰ ਇਹ ਗੱਲ ਉਹਨੂੰ ਪਹਿਲਾਂ ਹੀ ਕਹਿ ਦਿਓ ਵੀ ਇਹ ਨਾ ਆਖੀ ਵੀ ਝੋਨਾ ਆ ਗਿਆ ਵਾ ਤੇ ਮੈਂ ਫਟਾਫਟ ਮੰਗਣ ਚਲ ਜਾ।
ਮੈਂ ਕਿਹਾ ਚੱਲ ਪੁੱਛ।
2 ਮਹੀਨਿਆਂ ਦਾ ਟਾਈਮ ਦਿਓ ਉਹਨੂੰ।
ਨਹੀਂ, ਇਹ ਮੈਂ ਉਹਨੂੰ ਇਹ ਗੱਲ ਕਹਿਣੀ ਆ ਵੀ ਐਰਕਾਂ ਦੀ ਤਨਖਾਹ ਮਿਲੂਗੀ ਅੱਧੇ ਤੈਨੂੰ ਮੈਂ ਇਸ ਤਨਖਾਹ ਚੋਂ ਦੇ ਦੂੰਗਾ, ਅੱਧੇ ਜਦੋਂ ਦੂਜੀ ਤਨਖਾਹ ਮਿਲੂਗੀ ਤੈਨੂੰ ਮੈਂ ਉਦੋਂ ਦੇ ਦੂੰਗਾ। ਇਹ ਗੱਲਾਂ ਕਰ,
ਜੇ ਤੇ ਅਗਲਾ ਮੰਨੂਗਾ ਅੱਧੇ ਅੱਧੇ ਤੇ ਤਾਂ ਹੀ ਆ ਨਾ, ਨਾ ਮੰਨੂਗਾ ਤੇ ਫਿਰ ਆਪ ਰੱਖ ਲਾਂਗੇ ਘਰ ਤੇ ਦੂਜੀ ਵਾਰ ਪਾ ਕੇ ਉਹਨੂੰ ਇਕੱਠੇ ਦੇ ਦਾਂਗੇ। ਤਾਂ ਹੀ ਮੈਂ ਕਿਹਾ ਉਹਨੂੰ 2 ਮਹੀਨਿਆਂ ਦਾ ਆਖਿਓ।
ਚੱਲ ਪੁੱਛ ਲੂੰਗਾ।
ਤਨਖਾਹ ਉੱਥੇ ਗਾੜੀ ਕਿੰਨੀ ਕੁ ਮਿਲਣੀ ਜਿਹੜੇ ਅੱਧੇ ਅੱਧੇ ਕਰਨੇ ਆ, ਤੇ ਝੋਨਾ ਗਾੜੀ ਘਰ ਆਊਗਾ ਤੇ ਫੇਰ ਆ। ਪਹਿਲੀ ਗੱਲ ਤੇ ਉਹ ਸੂਤਰ ਆਈ ਜਾਣਾ ਆੜਤੀਏ ਕੋਈ। ਤੇ ਰੁਪਈਆ 20,000 ਹੁਣ ਅਮਰਜੀਤ ਨੂੰ ਕਹਿ ਦਿਓ, ਇਹ ਨਾ ਹੋਵੇ ਵੀ 10,000 ਆਖਿਓ ਤੇ ਮੁੜ ਕੇ ਫੇਰ ਨਿਆਣੇ ਨੇ ਕੋਈ ਚੀਜ਼ ਲੈਣੀ।
ਆ ਹੀ ਗਿਆ ਵਾ ਕਿ
ਅਸੀਂ ਵੀ ਹੁਣ ਕੋ ਆਂਦੀ ਸੂਟ ਸੋਹਣਾ ਪਾ ਕੇ ਆਇਓ ਤੇ ਥੋੜਾ ਬਹੁਤਾ ਕੋ ਉਹਨੂੰ ਦਵਾਂਗੇ ਜਿੰਨੇ ਜੋਗੇ ਹੈਗੇ ਆ।
ਸੂਟ ਕਹਿ ਜਿੱਦਾਂ ਦੇ ਸਾਡੇ ਕੋਲ ਹੈਗੇ ਅਸੀਂ ਤੇ ਉਦਾਂ ਦੇ ਪ੍ਰੈਸ ਕਰਕੇ ਪਾ ਆਉਣੇ ਆ। ਹੁਣ ਚੇਚਾ ਤੇ ਅਸੀਂ ਚਲੇ ਨਹੀਂ ਜਾਣਾ ਦੁਕਾਨ ਤੇ ਲੈਣ। ਆ ਚੰਗਾ, ਮੈਂ ਪਤਾ ਕਰਕੇ ਆਉਣਾ ਭਲਾ ਕੀ ਆਂਦਾ ਵਾ, ਜੇ ਮਿਲ ਜਾਣਗੇ ਤੇ ਠੀਕ ਆ।
ਘਰ ਆਓ। ਮੇਰੀ ਭੈਣ ਇੰਨੀ ਸੌਖੀ, ਮੇਰੇ ਪੇਕੇ ਇੰਨੇ ਸੌਖੇ, ਕਿਤੇ ਮੈਂ ਜਾਵਾਂ ਨਾ ਉਹਨਾਂ ਨੂੰ ਪੈਸਿਆਂ ਦੀ ਲੋੜ ਪੈ ਜੇ ਤੇ ਇੱਕ ਦੂਜੇ ਨੂੰ ਆਵਾਜ਼ਾਂ ਮਾਰਦੇ, ਫੜਾਓ ਮੇਰਾ ATM ਪੈਸੇ ਲਿਆਵਾਂ, ਫੜਾਓ ਮੇਰਾ ATM ਪੈਸੇ ਲਿਆਵਾਂ। ਰੱਬਾ ਸਾਡੇ ਤੇ ਦਿਨ ਕਿੱਦਾਂ ਦੇ ਆ ਗਏ ਆ, ਅਸੀਂ ਇਹ ਤਰਲੇ ਲੈਂਦੇ ਫਿਰਦੇ ਆ, ਅਸੀਂ ਕਿਹਦੇ ਕੋਲ ਪੈਸੇ ਮੰਗੀਏ ਜਾ ਕੇ, ਕਿੱਥੋਂ ਪੈਸੇ ਲਈਏ? ਚੱਲ ਅੱਛਾ ਰੱਬਾ, ਜੇ ਤੂੰ ਪੈਦਾ ਕੀਤਾ ਵਾ ਨਾ, ਕੋਈ ਨਾ ਕੋਈ ਲਿਖਿਆ ਹੀ ਆ ਸਾਡੇ ਵਾਸਤੇ। ਵਾਹਿਗੁਰੂ।
ਹੁਣ ਕਿਹਦੇ ਵੱਲ ਜਾਵਾਂ ਯਾਰ? ਇਹ ਮੈਨੂੰ ਆਖੀ ਜਾਂਦੀ ਆ ਕਿ 20,000 ਰੁਪਈਆ ਲੈ ਲਈ, ਅਗਲਾ ਭਾਵੇਂ ਮੈਨੂੰ 10,000 ਦੀ ਵੀ ਨਾ ਹਾਂ ਕਰੇ। ਚੱਲ ਅੱਛਾ ਜਾਨਾ ਵਾਂ, ਜਿੰਨੇ ਦਊਗਾ ਲੈ ਲਾਂਗੇ, ਕੀ ਕਰਨਾ ਫਿਰ। ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬੇਨਤੀ ਮੇਰੀ ਆ ਵੀ ਹਾਂ ਕਰਦੇ ਮੈਨੂੰ ਪੈਸਿਆਂ ਦੀ। ਅਮਰਜੀਤ ਆਖੇ ਚੱਲ ਲੈ ਲਓ, ਕੋਈ ਨੀ ਮੋੜ ਹੀ ਦੇਣੇ ਆ, ਅਸੀਂ ਕੀ ਕਰਨੇ ਆ।
ਚੱਲ ਬੰਦਾ ਤਾਂ ਨਾ ਹੌਸਲਾ ਜਿਹਾ ਕਰੇ ਤੇ ਬੰਦਾ ਚਲੇ ਹੀ ਜਾਂਦਾ ਨਾ। ਨਿਆਣਿਆਂ ਦੇ ਆਉਂਦਿਆਂ ਤੱਕ ਤੇ ਮੈਂ ਆ ਜਾਣਾ ਵਾ।
ਸੱਚ ਨਾ ਮੈਂ ਜਿਹੜੇ ਪੈਸੇ ਰੱਖੇ ਆ ਥੋੜ੍ਹੇ ਜਿਹੇ, ਮੈਂ ਕਿਉਂ ਨਾ ਦੀਦੀ ਨੂੰ ਦੇ ਆਵਾਂ। ਚੱਲ ਥੋੜ੍ਹੀ ਬਹੁਤ ਮਦਦ ਹੋ ਜੂਗੀ ਉਹਦੀ, ਵੇਲੇ ਕੁ ਵੇਲੇ ਨਾ ਵਰਤ ਲਿਆ ਕਰੂੰਗੀ। ਵੇਖਦੀ ਹਾਂ ਭਲਾ ਕਿੰਨੇ ਕੁ ਆ। ਲੈ ਇਹ ਤਾਂ 10,000 ਤਾਂ ਹੈਗਾ ਹੀ ਆ। ਇਹ ਕਿਹੜਾ ਗੁਰੂਵਰ ਦੇ ਪਾਪਾ ਨੂੰ ਪਤਾ ਵਾ, ਇਹ ਤਾਂ ਮੈਂ ਥੋੜ੍ਹੇ ਥੋੜ੍ਹੇ ਕਰਕੇ ਬਚਾਏ ਸੀ। ਚੱਲ ਮੈਂ ਦੇ ਆਉਂਗੀ ਦੀਦੀ ਨੂੰ, ਚੁੱਪ ਕਰਕੇ ਨਾ ਫੜਾਉਂਗੀ। ਮੈਂ ਨਾ ਆਹ ਪੈਸੇ ਜਿਹੜੇ ਆ ਨਾ ਇਹਨਾਂ 'ਚ ਪਾ ਲੈਂਦੀ ਕਾਗਜ਼ਾਂ ਜਿਹਿਆਂ 'ਚ, ਐਵੇਂ ਜ਼ਿਆਦਾ ਪੈਸੇ ਆ ਤੇ ਕੋਈ ਖੋਹ ਖਾ ਹੀ ਨਾ ਲਵੇ। ਅੱਜ ਕੱਲ੍ਹ ਤੇ ਨਾ ਆਹ ਨਸ਼ੇ ਵਾਲੇ ਮੁੰਡੇ ਮਾਂਡੇ ਬੜੇ ਤੁਰੇ ਫਿਰਦੇ ਆ ਤੇ ਝੱਟ ਹੀ ਅਗਲੇ ਮੂੰਹ 'ਤੇ ਚਪੇੜ ਮਾਰ ਕੇ ਤੇ ਖੋਹ ਲੈਂਦੇ ਆ। ਹੈ ਨਾ, ਜਾਵਾਂ ਫਟਾਫਟ।
ਲੈ।
ਤੁਸੀਂ ਗਏ ਨੀ?
ਨਹੀਂ, ਮੈਂ ਤਾਂ ਮਿਸਤਰੀ ਨਾਲ ਚੱਲ ਗਿਆ ਸੀ ਘੜੀ। ਮੈਂ ਕਿਹਾ ਮਿਸਤਰੀ ਆ ਗਏ ਤੇ ਮੈਂ ਤਾਂ ਫੇਰਾ ਮਾਰ ਆਵਾਂ।
ਨਹੀਂ ਇੰਨਾ ਉੱਦਾਂ ਤਾਂ ਤੁਹਾਨੂੰ ਕਿੰਨੀ ਕਾਹਲੀ ਸੀਗੀ ਵੀ ਮੈਂ ਫਟਾਫਟ ਚੱਲਾਂ, ਤੁਸੀਂ ਅੰਦਰ ਮਾਸਾ ਵੀ ਨਹੀਂ ਰੁਕੇ ਤੇ ਹੁਣ ਇੰਨਾ ਟਾਈਮ ਲਾਤਾ। ਕਦੋਂ ਦੀ ਮੈਂ ਤਿਆਰ ਹੋਈ ਆ ਤੇ ਫਿਰ ਮੈਂ ਬਾਹਰ ਨਿਕਲੀ ਆ।
ਐ ਠੇਕੇਦਾਰ ਨੂੰ ਕੰਮ ਸਮਝਾਉਣਾ ਸੀ ਨਾ।
ਅੱਛਾ।
ਆ ਤੇ ਫਿਰ ਤੂੰ ਟਲੇ ਹੀ, ਤੂੰ ਜਾਣਾ ਹੀ ਆ ਫਿਰ ਹੈਂ।
ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਜਾਣਾ ਵਾ।
ਜ਼ਰੂਰ ਕੋਈ ਨਾ ਕੋਈ ਦੇਣ ਚੱਲੀ ਹੋਣੀ।
ਹਾਏ ਦੇਣਾ ਕੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਂ ਕੀ ਦੇ ਆਉਣਾ ਵਾ। ਤੁਸੀਂ ਮੈਨੂੰ ਕੋਈ ਪੈਸੇ ਫੜਾਏ ਆ ਵੀ ਮੈਂ ਦੇ ਕੇ ਆਉਣੇ ਜਿਹੜੇ ਉਹਨੂੰ?
ਜਿੱਥੇ ਜ਼ਿਆਦਾ ਪਿਆਰ ਨਾ, ਜਦੋਂ ਤੇਰੇ ਆਪਣੀ ਭੈਣਾਂ ਜਿੰਨਾ ਪਿਆਰ ਕਰਦੀ ਆ, ਤੂੰ ਸੌਦੇ ਪੱਤੇ ਵਾਲਾ ਚੋਂ ਲੁਕਾ ਲਕੂ ਕੇ ਕਰ ਲੈਂਦੀ ਹੁੰਦੀਆਂ ਇਕੱਠੀਆਂ ਜਨਾਨੀਆਂ।
ਸੌਦਾ ਪਤਾ ਬੜਾ ਸਸਤਾ ਆ ਜਾਂਦਾ ਵਾ ਵੀ ਉਹ 'ਚੋਂ ਪੈਸੇ ਬਚ ਜਾਂਦੇ ਆ। ਓਨੇ ਕੁ ਤਾਂ ਤੁਸੀਂ ਮੈਨੂੰ ਦਿੰਦੇ ਆ।
ਓਨੇ ਕੋ ਦਿੰਦੇ ਤੇ ਸਾਰੇ ਤੇਰੇ ਲਿਆ ਹੱਥ ਲਿਆ ਕੇ ਰੱਖੀ ਦੇ।
ਤੇ ਲੈ ਵੀ ਤੇ ਜਾਂਦੇ ਹੀ ਆ ਨਾ।
ਤੂੰ ਤੇ ਮੈਂ ਖੜਨੇ ਹੀ ਆ।
ਆਹੋ, ਓਨੇ ਕੁ ਹੁੰਦੇ ਜਿੰਨੇ ਕੁ ਘਰ ਦੇ ਖਰਚੇ ਵਾਸਤੇ ਹੁੰਦੇ, ਬਾਕੀ ਤੁਹਾਡੇ ਅਕਾਊਂਟ 'ਚ ਹੀ ਹੁੰਦੇ ਪੈਸੇ। ਜਾਂ ਮੇਰਾ ਵੱਖਰਾ ਅਕਾਊਂਟ ਆ ਵੀ ਮੈਂ ਉਹ 'ਚ ਜਮ੍ਹਾਂ ਰੱਖ ਰੱਖੇ ਆ।
ਆਹੋ ਚੱਲੇ। ਤੇ ਪਰਸੋਂ ਖਾ ਆਪਣਾ ਭਲਾ।
ਹੁਣ ਤੁਸੀਂ ਮੇਰਾ ਪਰਸ ਵੇਖਣਾ ਵਾ?
ਹਾਂ ਤੇ ਫੇਰ ਪਰਸ ਵੇਖ ਲੈਣੀ ਵੀ ਕੀ ਹੈ।
ਹਾਏ ਸ਼ੱਕ ਦੇ ਵੀ ਕੋਈ ਨਾ ਹੁੰਦੀ ਹੱਦ ਹੁੰਦੀ ਆ, ਏਦਾਂ ਥੋੜ੍ਹੀ ਕਿਸੇ ਨਾਲ ਕਰੀਦਾ ਹੁੰਦਾ। ਕਦੀ ਵੀ ਕਿਸੇ ਦਾ ਪਰਸ ਨਹੀਂ ਖੋਲੀਦਾ ਹੁੰਦਾ।
ਮੈਂ ਬਗਾਨਾ ਵੇਖਣਾ, ਮੈਂ ਆਪਣੀ ਘਰ ਦੀ ਦਾ ਵੀ ਵੇਖਣਾ।
ਮੈਂ ਨਹੀਂ ਵਿਖਾਉਣਾ ਪਰਸ, ਸਿੱਧੀ ਜਿਹੀ ਗੱਲ ਆ।
ਹਾਂ, ਮੈਂ ਆਪੇ ਵੇਖ ਲੈਣਾ। ਅੱਛਾ।
ਬਸ ਹੋ ਗਿਆ ਯਕੀਨ?
ਕੀ ਪਤਾ ਹੁੰਦਾ ਜਨਾਨੀਆਂ ਦਾ।
ਆ 500-600 ਰੁਪਈਆ ਵਾ ਜਿਹੜਾ, ਤੇ ਹੁਣ ਇੰਨਾ ਕੁ ਤੇ ਮੈਂ ਲਿਜਾਣਾ ਹੀ ਆ ਨਾ ਨਾਲ।
ਹਾਂ।
ਆਉਂਦਿਆਂ ਫਿਰ ਮੇਰਾ ਪਰਸ ਫੋਲ ਲਿਓ। 100 ਰੁਪਈਏ ਦਾ ਮੈਂ ਤੇਲ ਪਵਾ ਲੂੰਗੀ, ਬਾਕੀ ਜਿਹੜੇ ਹੋਣਗੇ ਨਾ ਤੇ ਤੁਹਾਨੂੰ ਲਿਆ ਕੇ ਤੇ ਫੜਾ ਲੂੰਗੀ।
ਜਾ ਤੇ ਛੇਤੀ ਮੁੜ ਆਈ।
ਪਾ ਲਿਓ ਮਹਿਲ ਜਿਹੜੇ ਪਾਉਣੇ ਹੋਏ ਇਹਦੇ।
ਆਹ ਛੇਤੀ ਆ ਜੀ, ਬੈਠੀ ਨਾ ਰਹੀ ਉੱਥੇ।
ਛੇਤੀ ਆ ਜਾ। ਆਪੇ ਕਮਾਲ ਕੀਤੀ ਪਈ ਆ ਵੀ ਪਰਸ ਫੋਲਣਾ ਸ਼ੁਰੂ ਕਰ ਦਿੱਤਾ ਵਾ।
ਇਹਨਾਂ ਤਾਂ ਮੈਂ ਗਰੀਬ ਹੀ ਚੰਗੀ ਸੀ ਫਿਰ। ਆਪੇ ਜਿਹੜੇ ਗਰੀਬ ਹੁੰਦੇ ਘੱਟੋ ਘੱਟ ਪਰਸ ਤੇ ਨਹੀਂ ਨਾ ਫੋਲਦੇ। ਇਹੋ ਜਿਹੀ ਅਮੀਰੀ ਨੂੰ ਮੈਂ ਕੀ ਕਰਨਾ ਵਾ ਜਿਹੜਾ ਪਰਸ ਫੋਲ ਲਿਆ ਮੇਰਾ।
ਮੰਮੀ ਵੱਲ ਜਾਣਾ।
ਆ ਵੀ ਗਿਆ ਪੁੱਤ?
ਮੈਂ ਤੇ ਕਦੋਂ ਦਾ ਆ ਗਿਆ, ਮੈਂ ਤੇ ਕੱਪੜੇ ਵੀ ਬਦਲੇ।
ਤੇ ਪੁੱਤ ਪਾਣੀ ਪੀਣਾ ਸੀ, ਇੱਥੇ ਮੈਨੂੰ ਆਵਾਜ਼ ਮਾਰਦਾ, ਪਾਣੀ ਦਿੰਦੀ ਮੈਂ ਆਪਣੇ ਪੁੱਤ ਨੂੰ।
ਉਹ ਮੈਂ ਜਾਣਾ ਵਾ ਮੰਮੀ ਮੇਲੇ ਤੇ, ਸਾਰੇ ਜਾਣੇ ਮੇਲੇ ਚੱਲੇ ਆ।
ਪੁੱਤ ਅੱਗੇ ਮਹਾਂ ਪੜ੍ਹਾਈ ਉਨੀ ਕੁ ਵਾ ਤੇ ਹੁਣ ਤੂੰ ਮੇਲੇ ਦੀ ਛੁੱਟੀ ਲੈ ਆਇਆ ਵਾ।
ਉਹ ਮੈਂ ਛੁੱਟੀ ਤੋਂ ਨਾ ਲਈ ਆ, ਸਕੂਲਾਂ ਨੇ ਛੁੱਟੀ ਪਹਿਲਾਂ ਕਰਤੀ ਕਹਿੰਦੇ ਮੇਲੇ ਕਰਕੇ।
ਹਾਂ, ਤੇ ਉਹਨਾਂ ਵੀ ਜਾਣਾ ਵਾ?
ਸਾਰਿਆਂ ਨੇ ਜਾਣਾ ਵਾ।
ਮੇਲਾ ਵੀ ਵਾਕਿਆ ਉੱਥੇ ਹੀ ਆ ਕੇ, ਜਿੱਥੇ ਸਕੂਲ ਉੱਥੇ ਹੀ ਮੇਲਾ।
ਆ
ਤੇ ਚੱਲ ਅੱਛਾ ਫਿਰ ਉਹਨਾਂ ਨੂੰ ਹੋਊਗਾ ਵੀ ਅਸੀਂ ਵੀ ਮੇਲਾ ਵੇਖ ਲਾਂਗੇ।
ਹਾਂ,
ਤੇ ਮੇਰੀ ਗੱਲ ਸੁਣ, ਤੇਰੀ ਭੂਆ ਦਾ ਵੀ ਫੋਨ ਆਇਆ ਵਾ, ਉਹ ਮੁੰਡੇ ਦਾ ਬਰਥਡੇ ਆ।
ਕੀ ਕਹਿੰਦੇ? ਅੱਛਾ।
ਉਹ ਆਂਦੀ ਵੀ ਐਂ ਬਣ ਠਣ ਕੇ ਆਇਓ, ਚੰਗਾ ਚੋਖਾ ਕੱਪੜਾ ਲਿਆਇਓ ਵਧੀਆ, ਸੋਹਣੇ ਆਪ ਪਾ ਕੇ ਆਇਓ।
ਹਾਂ, ਚੱਲ ਕੱਪੜੇ ਤੇ ਲਿਆਵਾਂਗੇ, ਮੈਨੂੰ ਥੋੜੇ ਪੈਸੇ ਦਿਓ, ਮੈਂ ਮੇਲੇ ਜਾਣਾ ਵਾ।
ਚੱਲ ਪੈਸੇ ਪੁੱਤ ਦੇ ਦਿੰਨੀ ਆ, ਓਦਾਂ ਤੇ ਉੱਥੇ ਲੰਗਰ ਵਾਧੂ ਸਭ ਕੁਛ ਖਾਣ ਨੂੰ, ਓਦਾਂ ਲੈ ਜਾ ਕੋਲ ਆਪਣੇ, ਪਰ ਥੋੜੇ ਬਹੁਤੇ ਖਰਚ ਲਈ, ਥੋੜੇ ਬਹੁਤੇ ਰੱਖ ਲਈ ਹਨਾ।
ਹਾਂ ਠੀਕ ਆ। ਹੂੰ, ਬੜਾ ਬੜਾ।
500 ਰੁਪਇਆ ਬੜਾ ਵਾ? 500 ਤੇ ਉਤਰਾ ਮੈਂ ਤੇ ਰੱਖਿਆ ਸੀਗਾ ਥੋੜਾ ਜਿਹਾ ਏਦਾਂ ਗਾਂਹ ਪਛਾਂ ਕਰਕੇ ਵੀ ਕਿਤੇ ਐਮਰਜੈਂਸੀ ਲੋੜ ਪੈ ਜਾਊਗੀ, ਓਦਾਂ ਤੂੰ ਲੈ ਜਾ ਤੇ 100 ਰੁਪਇਆ ਖਰਚੀ ਵਿੱਚੋਂ ਚੰਗਾ।
ਹਾਂ ਠੀਕ ਆ।
ਬਾਕੀ ਮੇਰਾ ਪੁੱਤ ਧਿਆਨ ਨਾਲ ਗਈ ਹਜੇ ਪਾ ਲਈ, ਕਿਤੇ ਸੁੱਟ ਸੱਟ ਨਾ ਲਵੀਂ, ਕਿਉਂਕਿ ਉਹ ਕੁਛ ਤੇ ਅਸੀਂ ਰੱਖਿਆ ਵੇਲੇ ਕੁ ਵੇਲੇ ਦਾ ਬੰਨ ਵਾ।
ਨਹੀਂ ਨਹੀਂ, ਛੁੱਟਣਾ।
ਤੇ ਮੇਰੇ ਮੂੰਹੋਂ ਵੀ ਨਿਕਲ ਗਿਆ 500 ਲੈ ਜਾ, 200 ਦਿੰਦੀ, ਪਰ ਵੱਜਾ ਹੀ 500 ਦਾ, ਹੁਣ ਮੈਂ ਕਰਾਂ ਵੀ ਕੀ।
ਹਾਂ, ਨਹੀਂ ਮੈਂ ਕਿਹੜਾ ਖਰਚਣੇ ਆ ਜਦੋਂ ਲੋੜ ਹੋਏ।
ਦੂਜੇ ਮੁੰਡੇ ਵੀ ਆ ਗਏ ਸਾਰੇ ਨਾਲ ਦੇ,
ਹਾਂ, ਸਾਰਿਆਂ ਨੇ ਆਉਣਾ।
ਤੇ ਹੁਣ ਉਹ ਫਿਰ ਭੂਆ ਵੀ ਆਂਦੀ ਉਹ ਵੀ ਆਇਓ ਬਰਥਡੇ ਤੇ ਆਂਦੀ ਆ, ਮੈਂ ਦੱਸੂਗੀ, ਹਾਲੇ ਤੱਕ ਤੇ ਕੋਈ ਫੋਨ ਨਹੀਂ ਕੀਤਾ ਮੁੜ ਕੇ।
ਕਿੱਦਾਂ ਜਾਣਾ ਭੂਆ ਦੇ? ਚੱਲ ਮੇਲੇ ਤੇ ਹੋਈਏ ਫੇਰ ਵੇਖਾਂਗੇ।
ਜਿੱਦਣ ਬਰਥਡੇ ਹੋਣਾ ਉਦਣ ਹੀ ਤਰੀਕ ਹੋਣੀ ਆ, ਕਿ ਮੈਨੂੰ ਤੇ ਹੁਣ ਆਪ ਨਹੀਂ ਚੇਤਾ। ਉਹ ਗੱਲ ਵੀ ਹੁਸਨ ਹੋਵੇ ਤੇ 100 ਗੱਲ ਦਾ ਚੇਤਾ ਰਹਿੰਦਾ ਵਾ, ਜਦੋਂ ਟੈਨਸ਼ਨਾਂ ਹੁੰਦੀਆਂ ਤੇ ਸਭ ਗੱਲਾਂ ਹੀ ਦਿਮਾਗ ਚੋਂ ਨਿਕਲ ਜਾਂਦੀਆਂ ਵਾ।
ਆਹ ਹੂੰ,
ਮੈਂ ਦਿੰਨੀ ਪੈਸੇ ਤੈਨੂੰ ਫਿਰ ਉੱਧਰ।
ਠੀਕ ਆ, ਮੈਂ ਪਾਣੀ ਪੀਣਾ।
ਪੀ ਲਾ,
ਮੰਮੀ ਕਹਿੰਦੀ 100 ਖਰਚ, ਮੈਂ ਤੇ 50 ਹੀ ਖਰਚਣੇ ਆ, ਐਵੇਂ ਇੰਨੇ ਪੈਸੇ ਖਰਚੀ ਜਾਣੇ ਉੱਥੇ। ਲੰਗਰ ਹੈਗਾ, ਢਿੱਡ ਭਰ ਜਾਣਾ ਲੰਗਰ ਨੇ, ਥੋੜ੍ਹਾ ਹੀ ਪਾਣਾ ਪਾਣੀ। ਨਾਲੇ ਹੁਣ ਭੂਆ ਪਿੰਡ ਜਾਵਾਂਗੇ। ਹਾਂ ਹਾਂਜੀ ਵੀਰਾ, ਕਰਾ ਕਿੱਥੇ ਰੱਖਾਂ?
ਪੀ ਲੈ ਪਾਣੀ ਪੁੱਤ, ਗਲਾਸ ਮੈਂ ਆਪੇ ਸਾਫ਼ ਕਰ ਲੈਣੀ, ਕੋਈ ਨਹੀਂ। ਆਹ ਲੈ ਫੜ ਮੇਰਾ ਪੁੱਤ, ਤੇ ਪੁੱਤ ਧਿਆਨ ਨਾਲ ਰੱਖੀ ਚੰਗਾ ਬਾਕੀ ਪੈਸੇ।
ਠੀਕ ਹੈ।
ਤੇ ਏਦਾਂ ਚੱਲ ਜਾਣਾ ਤੂੰ?
ਨਹੀਂ ਨਹੀਂ ਨਹੀਂ, ਮੈਂ ਲੱਗਾ ਵਾਂ ਕੱਪੜੇ ਦੂਜੇ ਪਾਉਣ, ਪੱਗ ਬੰਨਣੀ ਆ।
ਆਹੋ, ਨਹਾ ਨੂੰ ਲੈ ਇੱਕ ਵਾਰ ਫੇਰ, ਭਾਵੇਂ ਸਵੇਰੇ ਨਹਾਤਾ ਗਿਆ ਫੇਰ ਨਹਾ ਲਾ ਮੇਰਾ ਪੁੱਤ ਚੰਗਾ, ਗਰਮੀ ਗੁਰਮੀ ਮੁੜ ਕੇ ਨਹੀਂ ਲੱਗਦੀ।
ਹਾਂ, ਨਹਾਉਣਾ ਵਾ। ਹਾਂ,
ਤੇ ਉੱਥੇ ਬਹੁਤਾ ਫਿਰਿਓ ਨਾ ਚੰਗਾ, ਅੱਜ ਕੱਲ ਸਮਾਂ ਨਹੀਂ ਉਹ ਚੰਗਾ ਪੁੱਤ।
ਨਹੀਂ ਨਹੀਂ, ਫਿਰਨਾ ਤਾਂ ਨਹੀਂ।
ਗੁਰਦੁਆਰਾ ਸਾਹਿਬ ਮੱਥਾ ਟੇਕਿਓ, ਮਾੜਾ ਜਿਹਾ ਘੁੰਮ ਫਿਰ ਕੇ ਤੇ ਆ ਜਿਓ।
ਠੀਕ ਆ।
ਆਹੋ, ਉਧਰ ਮੇਰਾ ਪੁੱਤ ਬੜਾ ਬੀਬਾ ਵਾ।
ਹਾਂ।
ਕਿਸਮਤ ਦੀਆਂ ਹੀ ਗੱਲਾਂ ਵਾ ਨਾ, ਇੱਕੋ ਮਾਂ ਦੀਆਂ ਜਾਈਆਂ ਵਾ। ਕਿਤੇ ਮੇਰਾ ਘਰ ਇੰਨਾ ਵਧੀਆ ਵਾ ਤੇ ਇੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਹੈਗੀ।
ਕੰਮ ਤੇ ਹੁਣ ਨਿਬੜ ਗਿਆ ਸਾਰਾ, ਮੁੰਡਾ ਵੀ ਚਲ ਗਿਆ ਵਾ, ਇਹ ਵੀ ਚਲ ਗਿਆ ਕਿਸੇ ਪਾਸੇ ਨੂੰ। ਕੱਲਿਆਂ ਦਾ ਕਿੱਥੇ ਹੁਣ ਜੀ ਲੱਗਦਾ ਵਾ ਘਰ। ਮੇਰਾ ਇਰਾਦਾ ਉਹ ਉੱਥੇ ਮੰਜੀ ਤੇ ਲੰਮੀ ਪੈਣੀ ਆ, ਮੈਂ ਵੇਹਨੀ ਆ ਜਰਾ ਕੁ। ਲੈ ਗੋਪੀ ਆ ਗਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਠੀਕ ਠਾਕ ਪੁੱਤ?
ਹੋਰ ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਠਾਕ ਆ। ਬਹਿ ਜਾ ਪਹਿਲਾਂ, ਹੁਣ ਮੈਂ ਪਾਣੀ ਫੜ ਲਿਆਵਾਂ ਤੇ ਫੇਰ ਹੀ ਆਉਣੀ ਉੱਥੇ ਬਹੁ।
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ, ਮੈਂ ਨਾ ਘਰੋਂ ਚਾਹ ਪੀ ਕੇ ਤੁਰੀ ਸੀਗੀ।
ਹਾਇਆ ਤੂੰ, ਤੈਨੂੰ ਨੀ ਪਤਾ ਵੀ ਚਾਹ ਇੱਥੇ ਭੈਣ ਕੋ ਜਾਣਾ ਤੇ ਪੀਣੀ ਆ।
ਚੱਲ ਕੋਈ ਗੱਲ ਨਹੀਂ, ਤੇ ਮੈਂ ਫਿਰ ਚਾਹ ਹੁਣ ਅੱਧਾ ਤੇ ਅੱਧੇ ਕੁ ਘੰਟੇ ਦਾ ਸਾਰਾ ਰਾਹ ਵਾ।
ਹਾਂ ਆਹੋ ਰਾਹ ਚੱਲ ਕੁਛ ਨੀ ਗਾ। ਤੇ ਜੋਦੇ ਨੂੰ ਨੀ ਲਿਆਂਦਾ ਨਾਲ?
ਉਹ ਡਿਊਟੀ ਗਏ ਸੀਗੇ।
ਅੱਛਾ, ਤੇ ਕਾਹਤੇ ਆਈ ਆ ਤੂੰ, ਬੱਸ ਤੇ?
ਹਾਂ। ਨਹੀਂ, ਮੈਂ ਸਕੂਟੀ ਤੇ ਆਈ ਆ। ਤੁਹਾਡੇ ਨਾ ਉੱਥੇ ਉਹ ਪੋਰਾ ਜਿਹਾ ਪਾਉਣ ਡਏ ਸੀਗੇ ਤੇ ਉਹਨਾਂ ਨੇ ਵਾਹਵਾ ਪੁੱਟਿਆ ਸੀਗਾ ਥਾਂ, ਰਾਹ ਬੰਦ ਸੀਗਾ ਤੇ ਮੇਰੇ ਤੋਂ ਉੱਥੋਂ ਫਿਰ ਸਕੂਟੀ ਲੰਘਾਈ ਨਹੀਂ ਸੀ ਜਾਣੀ।
ਆਹੋ ਠੀਕ ਠੀਕ ਆ, ਰਾਹ ਬੰਦ ਹੋ ਗਿਆ ਹੋਣਾ ਉੱਥੋਂ। ਠੀਕ ਆ।
ਆਹੋ, ਉਹ ਉੱਦਾਂ ਕਹਿਣ ਡਏ ਸੀ ਜਿਹੜੇ ਲੱਗੇ ਸੀ ਨਾ ਕੰਮ ਤੇ, ਕਹਿੰਦੇ ਸੀ ਵੀ ਅਸੀਂ ਲੰਘਾ ਦਿੰਦੇ ਆ।
ਆਹੋ
ਮੈਂ ਕਿਹਾ ਵੀ ਮੈਂ ਆਹੋ, ਤੇ ਮੈਂ ਅੱਧਾ ਪੌਣਾ ਘੰਟਾ ਬਹਿਣਾ ਵਾ ਤੇ ਮੈਂ ਫਿਰ ਉੱਥੇ
ਫੇਰ ਮੁੜ ਕੇ ਇਧਰੋਂ ਜਾਣ ਨੂੰ ਬੜੀ ਔਖਾ ਹੋਣਾ ਸੀ ਲੰਘਾਉਣ ਨੂੰ। ਹਾਏ ਅੱਧਾ ਪੌਣਾ ਘੰਟਾ ਕਿਉਂ ਪੁੱਤ ਬਹਿਣਾ, ਤੂੰ ਨਿਆਣਿਆਂ ਨੂੰ ਨਾਲ ਲਿਆਉਣੀ ਓ, ਤੂੰ ਰਾਤ ਰਹਿਨੀ ਓ। ਹੈਂ
ਨਹੀਂ, ਨਿਆਣੇ ਸਕੂਲ ਗਏ ਸੀਗੇ ਤੇ ਮੈਂ ਫਿਰ ਮੇਰੇ ਮਗਰੋਂ ਹੀ ਸਲਾਹ ਬਣੀ, ਮੈਂ ਕਿਹਾ ਮੈਂ ਦੀਦੀ ਨੂੰ ਮਿਲ ਕੇ ਆਵਾਂ।
ਅੱਛਾ ਚੱਲ ਉਹ ਤਾਂ ਕੋਈ ਗੱਲ ਨਹੀਂ ਆ। ਤੇ ਬਾਕੀ ਇਹ ਆ ਵੀ ਐਵੇਂ ਡਰੀ ਨਾ ਜਾਇਆ ਕਰੋ, ਸਭ ਕੁਛ ਮਾੜਾ ਮੋਟਾ ਹੈਗਾ ਰੋਟੀ ਪਾਣੀ ਖਾਣ ਜੋਗਾ। ਤੂੰ ਜੋਦੇ ਨੂੰ ਲਿਆਉਣੀ ਓ ਨਾਲ, ਛੁੱਟੀ ਕਰਾ ਲੈਣੀ ਓ, ਨਿਆਣਿਆਂ ਨੂੰ ਛੁੱਟੀ ਕਰਾ ਲੈਣੀ ਓ।
ਉਹ ਫਿਰ ਦੀਦੀ ਤੁਹਾਨੂੰ ਪਤਾ ਹੀ ਆ ਨੌਕਰੀਆਂ ਦਾ ਕੰਮ ਆ ਹਨਾ।
ਆਹੋ ਇਹ ਤੇ ਹੈ ਹੀ ਆ ਵੀ ਨੌਕਰੀ ਕੀ ਤੇ ਨਖਰਾ ਕੀ।
ਹਾਂ ਆਹੋ, ਫਿਰ ਜਿੱਦਣ ਛੁੱਟੀ ਹੋਵੇ ਉਦਣ ਹੀ ਫਿਰ ਆਇਆ ਜਾਇਆ ਜਾਂਦਾ ਵਾ। ਤੇ ਮੇਰਾ ਹੁਣ ਦਿਲ ਕਰਨ ਡਿਆ ਸੀ, ਮੇਰਾ ਮਨ ਬੜਾ ਉੱਧਰਿਆ ਸੀ, ਮੈਂ ਕਿਹਾ ਦੀਦੀ ਨੂੰ ਮਿਲ ਕੇ ਆਉਂਦੀ ਮੈਂ।
ਹੂੰ ਨਹੀਂ ਚੰਗਾ ਕੀਤਾ ਕਿ ਚੰਗਾ ਕੀਤਾ, ਬਹੁਤ ਸੋਹਣਾ ਕੀਤਾ ਵਾ।
ਹਾਂ,
ਅਜੇ ਤੇ ਮੈਂ ਸਗੋਂ ਆਖਣਾ ਸੀਗਾ ਵੀ ਮੈਂ ਜਾਣਾ ਵਾ, ਤੇ ਚੱਲ ਚੰਗਾ ਹੋਇਆ ਤੂੰ ਆ ਗਈ ਆ। ਤੇ
ਤੁਸੀਂ ਤਾਂ ਆਉਣ ਦਾ ਨਾਂ ਹੀ ਨਹੀਂ ਲੈਂਦੇ ਤੇ।
ਬਸ ਏਦਾਂ ਹੀ ਕਿ ਮੁੰਡਾ ਸਕੂਲੇ ਚਲ ਜਾਂਦਾ ਵਾ, ਉਹੋ ਤੇਰੇ ਨਿਆਣਿਆਂ ਵਾਲਾ ਹੀ ਕੰਮ, ਤੇ ਮੁੜ ਕੇ ਆਖੀਦਾ ਉਹਨੇ ਆਉਣਾ ਵਾ, ਨਿਆਣੇ ਨੇ ਫੇਰ ਮੂੰਹ ਚੁੱਕੀ ਵੇਖੂਗਾ।
ਆਹ ਇਹ ਆ, ਇਹ ਨਾ ਵੀ ਤੁਸੀਂ ਹੁਣ ਫਿਰ ਬੱਸ ਤੇ ਆਉਣਾ ਹੁੰਦਾ ਵਾ, ਇਹ ਸਾਰੀ ਦਿਹਾੜੀ ਲੰਘ ਜਾਂਦੀ ਆ।
ਹਾਂ ਸਾਰੀ ਦਿਹਾੜੀ ਲੰਘ ਜਾਂਦੀ ਆ, ਇਹ ਗੱਲ ਵਾ ਨਾ।
ਤੇ ਮੈਂ ਤੇ ਕੀ ਸੋਚ, ਮੈਂ ਫਿਰ ਸਕੂਟੀ ਤੇ ਹੀ ਆ ਗਈ।
ਹੂੰ ਹੂੰ ਚੰਗਾ ਕੀਤਾ।
ਹਾਂ, ਤੇ ਉਹਦੇ ਕਿੱਥੇ ਆ?
ਉਹਦੇ ਗਿਆ ਹੀ ਉਹ ਅੱਜ ਮੇਲਾ ਵੇਖਣ, ਸਕੂਲੋਂ ਪਹਿਲੋਂ ਆ ਗਿਆ।
ਅੱਛਾ
ਦੋਸਤ ਮਿੱਤਰ ਵੀ ਆ ਗਏ ਤੇ ਮਾਸਟਰਾਂ ਨੇ ਵੀ ਕਰਤੀ ਛੁੱਟੀ। ਤੇ ਉੱਥੇ ਹੀ ਆ ਮੇਲਾ ਤੇ ਉੱਥੇ ਹੀ ਸਕੂਲ ਆ, ਤੇ ਫਿਰ ਸਾਰਿਆਂ ਨੂੰ ਹੁੰਦਾ, ਨਾਲੇ ਭੀੜ ਭੜੱਕਾ ਬੜਾ ਹੁੰਦਾ ਮੇਲੇ ਤੇ।
ਅੱਛਾ, ਲਾਗੇ ਆ ਮੇਲਾ? ਠੀਕ।
ਤੇ ਅਸੀਂ ਆਖਿਆ ਚੱਲ ਚੱਲ ਜਾ, ਕਦੀ ਨਿਆਣੇ ਨੇ ਨਾਂ ਹੀ ਨਹੀਂ ਲਿਆ ਕਿਤੇ ਜਾਣ ਦਾ ਵਿਚਾਰੇ ਨੇ।
ਹਾਂ
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਆਹ ਨਹੀਂ ਚਲੋ ਇਹ ਤੇ ਜਾਣਾ ਤੇ ਚਾਹੀਦਾ ਹੀ ਆ।
ਆਹੋ ਮੱਥਾ ਟੇਕ ਆਈ।
ਤੇ ਭਾਜੀ ਫਿਰ ਗਏ ਮਿਲ ਤੇ?
ਨਹੀਂ ਭਾਜੀ ਤੇ ਹੁਣ ਏਦਾਂ ਹੀ ਕਿਤੇ ਕੰਮ ਹੀ ਗਿਆ ਵਾ ਗੋਪੀ।
ਅੱਛਾ,
ਹਾਂ
ਕੋਈ ਜ਼ਰੂਰੀ ਸੀ ਕੰਮ?
ਆਹੋ ਕੰਮ ਜ਼ਰੂਰੀ ਸੀ ਕਿ ਤਾਂ ਹੀ ਗਿਆ ਵਾ। ਮੈਂ ਹੁਣ ਚਾਹ ਬਣਾਵਾਂ ਪਹਿਲੋਂ,
ਨਹੀਂ ਨਹੀਂ, ਬਹਿ ਜਾਓ ਜੇ, ਆਪਾਂ ਮੈਂ ਗੱਲਾਂ ਬਾਤਾਂ ਕਰਕੇ ਫੇਰ ਪੀਂਦੇ ਚਾਹ।
ਤਾਂ ਹੋ ਜਾ ਫਿਰ ਕੇ, ਤਾਂ ਹੋ ਜਾ ਜੁੱਤੀ ਲਾ ਕੇ।
ਆਹੋ ਚਾਹ ਕੋਈ ਗੱਲ ਨਹੀਂ, ਤੁਸੀਂ ਬੈਠੋ।
ਕੰਮ ਨੂੰ ਕੀ ਆ, ਕੰਮ ਤੇ ਆਖਣਾ ਆਉਂਦਿਆਂ ਹੀ ਡੈ ਪਈ ਆ।
ਨਹੀਂ ਕਾਹਦਾ ਆਉਂਦਿਆਂ ਰਹਿ ਗਈ।
ਉਹ ਕੁੜੀ ਦਾ ਫੋਨ ਆਉਣ ਡਿਆ ਸੀ ਪਿੰਦਰ ਦਾ, ਮੁੰਡੇ ਦਾ ਜਨਮ ਦਿਨ ਵਾ।
ਅੱਛਾ। ਠੀਕ ਆ।
ਤੇ ਹਰ ਇੱਕ ਧੀ ਪੁੱਤ ਨੂੰ ਫਿਰ ਹੁੰਦਾ ਹੀ ਆ ਵੀ ਚੰਗੇ ਬਣ ਕੇ ਆਉਣ, ਜ਼ਿਆਦਾ ਕੁਛ ਲੈ ਕੇ ਆਉਣ ਮਾਪੇ।
ਅੱਛਾ।
ਅਸਲੀ ਮਾਪੇ ਤੇ ਭੈਣ ਭਰਾ ਹੀ ਆ, ਮਾਪੇ ਕਿਹੜੇ ਨਾਲ ਰਹਿੰਦੇ ਆ।
ਨਹੀਂ ਹਾਂ, ਇਹ ਤੇ ਹੈ ਹੀ ਆ।
ਤੇ ਹੁਣ ਕਈ ਕੁੜੀਆਂ ਨੂੰ ਤਾਂ ਬੜੀ ਸੋਝੀ ਹੁੰਦੀ ਆ, ਉਹ ਵੇਖ ਲੈਂਦੀਆਂ ਵਾ ਵੀ ਸਾਡਾ ਪਿਛੋਕੜ ਕਿੱਦਾਂ ਦਾ ਵਾ, ਸਾਡੇ ਭੈਣ ਭਰਾ ਕਿਹੜੇ ਹਿਸਾਬ ਕਿਤਾਬ ਦੇ ਹਨਾ।
ਹਾਂ।
ਕਈ ਫਿਰ ਇਦਾਂ ਹੁੰਦੀਆਂ ਵਾ ਬੇਸਮਝ ਜੀਆਂ ਵੀ ਜਿੱਦਾਂ ਸੱਸ ਸਹੁਰਾ ਕਹੀ ਜਾਣ, ਘਰ ਦੇ ਕਹੀ ਜਾਣ, ਉਹਨਾਂ ਮਗਰ ਲੱਗ ਕੇ ਤੇ ਬਿਨਾਂ ਮਤਲਬ ਤੋਂ ਹੀ ਗੱਲ ਕਰ ਲੈਣੀ।
ਅੱਛਾ, ਨਹੀਂ ਕੁਛ ਜ਼ਿਆਦਾ ਜੁਦਾ ਲਿਆਉਣ ਨੂੰ ਕਿਹਾ?
ਆਂਦੀ ਵੀ ਹਾਂ ਜ਼ਿਆਦਾ ਇਹੋ ਹੀ ਆਂਦੀ ਵੀ ਸੋਨਾ ਪਾਓ, ਲੀੜਾ ਲੱਤਾ ਲਿਆਓ, ਆਪਣੇ ਸੋਹਣੇ ਪਾ ਕੇ ਆਓ, ਪੂਰਾ ਟੌਰ ਕੱਢ ਕੇ ਆਓ। ਤੇ ਫਿਰ ਹੁਣ
ਹਾਂ ਇਹ ਦੀਦੀ, ਇਹ ਸੋਨਾ ਤੁਸੀਂ ਕਿੱਥੋਂ ਪਾ ਲੈਣਾ ਵਾ?
ਪਰ ਹੁਣ ਫਿਰ ਜਿਹੜੀ ਹੁਣ ਛੇ ਕਨਾਲਾਂ ਪੈਲੀ ਆ, ਉਹ ਵੀ ਅਗਲੀਆਂ ਸੋਚਦੀਆਂ ਹੋਣੀਆਂ ਵਾ ਵੀ ਸਾਡਾ ਵੀ ਵਿੱਚ ਹਿੱਸਾ ਵਾ, ਨਾ ਜਾਵਾਂਗੇ ਤੇ ਅਗਲੀਆਂ ਨੇ ਕੀਤਾ ਮੁੜ ਕੇ ਕਿਹੜੇ ਮੂੰਹ ਕੂਣਾ।
ਨਹੀਂ ਅੱਗੇ ਕਿਹੜੀ ਉਹਨਾਂ ਤੁਹਾਡੀ ਭਲੀ ਗੁਜ਼ਾਰੀ ਤੁਹਾਡੇ ਨਾਲ।
ਉਹ ਤਾਂ ਗੱਲ ਵਾ ਨਾ।
ਆਹ ਤੇ ਤੁਸੀਂ ਇੰਨਾ ਨਾ ਟੈਨਸ਼ਨ ਲਿਆ ਕਰੋ, ਸੋਨਾ ਸਾਨਾ ਰਹਿਣ ਦਿਓ, ਤੁਸੀਂ ਆਪਣੇ ਘਰ ਵੱਲ ਨਹੀਂ ਵੇਖਣਾ ਹੈਗਾ।
ਅੱਗੇ ਤੇ ਮੈਨੂੰ ਗੁੱਸੇ ਹੋਣ ਡਿਆ ਤੇਰਾ ਭਾਜੀ ਵੀ ਜਦੋਂ ਤੈਨੂੰ ਫੋਨ ਆਇਆ ਸੀ ਉਦੋਂ ਤੂੰ ਕਿਉਂ ਨਾ ਆਖਿਆ ਵੀ ਅਸੀਂ ਨੀ ਗੇ ਇੰਨੇ ਜੋਗੇ ਹੈਗੇ। ਉਦੋਂ ਤਾਂ ਤੂੰ ਕਹੀ ਗਈ ਆ ਬੜਾ ਕੁਛ ਵਾ, ਬੜਾ ਕੁਛ ਵਾ, ਜਿੱਦਾਂ ਦਾ ਆਖੇਂਗੀ ਉਦਾਂ ਦਾ ਆ ਜਾਂਗੇ। ਹੁਣ ਇੱਕ ਵਾਰ ਗੱਲਾਂ ਥੋੜੀ ਹੁੰਦੀਆਂ ਘਰ ਵਿੱਚ, ਕਈਆਂ ਦੇ ਘਰਾਂ 'ਚ ਤੇ ਫਿੱਟ ਲੜਦੀ ਤੇ ਕਈਆਂ ਸਾਡੇ ਹੁਣ ਭੁੱਖ ਲੜਦੀ ਆ, ਤੇ ਉਹਨੇ ਆਪੇ ਖਿਜਣਾ ਹੀ ਆ।
ਨਹੀਂ ਖਿੱਚਣਾ ਤੇ ਉਹ ਹੈ ਉਸ ਭਾਜੀ ਤਾਂ ਹੁਣ ਸੱਚੇ ਖਿੱਚਦੇ ਆ। ਵੀ ਪਹਿਲਾਂ ਉਹਨਾਂ ਤੋਂ ਇਹਨਾਂ ਨੇ ਕਿੰਨਾ ਕੀਤਾ, ਮਗਰੋਂ ਥਾਣੀ ਕਰਜ਼ਾ ਦੇ ਕੇ ਤੇ ਘਰ ਦਾ ਬੁਰਾ ਹਾਲ ਕਰ ਛੱਡਿਆ।
ਸੱਚਾ ਹੀ ਖਿੱਚਦਾ ਵਾ।
ਆਪ ਹੁਣ ਦੋਨੇ ਭੈਣ ਭਰਾ ਸੌਖੇ ਹੀ ਆ।
ਸੌਖੇ ਆ।
ਹਾਂ।
ਜਾਂ ਤਾਂ ਹੁਣ ਇਹਨਾਂ ਇਹ ਕਰਦੇ ਫੋਨ ਤੇ ਗੱਲ ਤੇਰਾ ਭਾਜੀ ਕਰਦਾ, ਆਪੇ ਉਹਨੂੰ ਆਪਣੀ ਭੈਣ ਨੂੰ ਜਵਾਬ ਦਿੰਦਾ ਗੱਲ ਦਾ, ਮੁੜ ਕੇ ਆਖਣਾ ਸੀ ਭਰਜਾਈ ਕਰਾਉਂਦੀ ਆ। ਮੈਂ ਤੇ ਫਿਰ ਕੁਛ ਨਹੀਂ ਬੋਲੀ, ਮੈਂ ਤਾਂ ਆਖਿਆ ਤੂੰ ਜੋ ਕਹਿੰਦੀ ਸੱਤ ਹੀ ਸੱਤ ਵਾ। ਜਦੋਂ ਮੈਂ ਦੱਸਿਆ ਤੇ ਇਹ ਤਾਮ ਤੜਕ ਹੋ ਗਿਆ। ਹੁਣ ਲੋੜ ਵਾ ਪੈਸਿਆਂ ਦੀ, ਹੁਣ ਪੈਸੇ ਪੁੱਛਣ ਗਿਆ ਈ ਉਹ ਕਿਸੇ ਨੂੰ।
ਅੱਛਾ, ਤੇ ਫਿਰ ਪੈਸੇ ਲਾਉਣੇ ਵੀ ਔਖੇ ਹੀ ਆ ਬਾਅਦ ਚ।
ਲਾਉਣੇ ਤੇ ਔਖੇ ਆ, ਪਰ ਉੱਥੇ ਵੀ ਨੱਕ ਲਾਉਣਾ ਜਿਹੜਾ ਵਾ ਉਹ ਵੀ ਬੜਾ ਔਖਾ ਵਾ ਨਾ।
ਹੂੰ। ਪਰ ਓਦਾਂ ਦੀਦੀ ਤੁਸੀਂ ਮੇਰੀ ਮੰਨੋ ਨਾ, ਸੋਨਾ ਸਾਨਾ ਰਹਿਣ ਦਿਓ, ਆਪੇ ਚਾਰ ਗੱਲਾਂ ਹੀ ਕਰ ਲੂਗੀ ਨਾ।
ਉਹ ਤੇ ਮੈਂ ਸੋਚਣ ਡਈ ਸੀ ਅੱਗੇ ਉੱਥੇ ਬੈਠੀ ਇਕੱਲੀ, ਤੇ ਫਿਰ ਮੈਂ ਹਾਰ ਕੇ ਇੱਥੇ ਆ ਗਈ ਜੀ ਭੈਣਿਆਂ ਵਾਂਗੂ ਵੀ ਆਉਂਦਾ ਵਾ ਨਾ ਤੇਰਾ ਭਾਜੀ, ਜੇ ਤੇ ਮਿਲ ਜਾਣਗੇ ਥੋੜੇ ਬਹੁਤੇ ਠੀਕ ਵਾ, ਤੇ ਜੋ ਹੋਊਗਾ ਤਾਂ ਉਹਨਾਂ ਨੂੰ ਫਿਰ ਮੈਂ ਕਹੂੰਗੀ ਵੀ ਆਪਣੀ ਭੈਣ ਨਾਲ ਆਪ ਗੱਲ ਕਰ ਲਓ ਵੀ ਭੈਣੇ ਜੇ ਤੂੰ ਜ਼ਿਆਦਾ ਕਹਿੰਦੀ ਤੇ ਫਿਰ ਅਸੀਂ ਨਹੀਂ ਆਉਂਦੇ, ਹੋਰ ਕੀ ਆ।
ਆਹੋ ਫਿਰ ਇਹੀ ਗੱਲ ਹੋ ਸਕਦੀ ਆ।
ਤੇ ਹੁਣ ਅਜੇ ਗਏ ਆ ਤੇ ਅਜੇ ਆਏ ਨਹੀਂਗੇ।
ਹੂੰ। ਹੁਣ ਜਿਹੜਾ ਤੁਸੀਂ ਕਹਿੰਦੇ ਸਾਰੇ ਟੱਬਰ ਦਾ ਲੀੜਾ ਕੱਪੜਾ, ਉਹ ਕਿਹੜਾ ਸਸਤਾ ਬਣ ਜਾਣਾ ਵਾ, ਹਨਾ।
ਹਾਂ ਉਹ ਤੇ ਗੱਲ ਵਾ। ਪਰ ਹੁਣ ਮੈਂ ਹੀ ਕਿਹਾ ਨਾ, ਮੈਂ ਕਿਹਾ ਕੀ ਕੀ ਚਾਹੀਦਾ, ਮੈਂ ਕਿਹਾ ਭਲਾ ਆਖੂਗੀ ਵੀ ਕੋਈ ਗੱਲ ਨਹੀਂ ਭਾਬੀ ਜੀ ਕੁਛ ਨਹੀਂ ਚਾਹੀਦਾ, ਵੀ ਮੈਨੂੰ ਤੁਹਾਡਾ ਘਰ ਦੀਦਾ ਵਾ।
ਹਾਂ।
ਮੈਂ ਤੇ ਉੱਤੋਂ ਦੀ ਹੋ ਗਈ ਆਪਣੀ ਵੱਲੋਂ, ਤੇ ਉਹ ਭੈਣਾ ਉੱਤੋਂ ਦੀ ਛੱਡ ਕੇ ਉਹ ਮੇਰੇ ਵੀ ਉੱਤੋਂ ਦੀ ਹੋ ਗਈ, ਉਹ ਸੋਨੇ ਤੱਕ ਤੇ ਸਭ ਕਾਹੇ ਤੱਕ ਗੱਲਾਂ ਏਦਾਂ ਹੀ।
ਉਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਵੀ ਬਥੇਰੀ ਚਲਾਕ ਆ।
ਹਾਂ ਇਹ ਗੱਲ ਹੋਈ
ਹਨਾ, ਹੁਣ ਜਨਮ ਦਿਨ ਦੇ ਉੱਪਰ ਕੌਣ ਸੋਨਾ ਪਾਉਂਦਾ ਵਾ? ਉਹ ਤੇ ਕੋਈ ਜ਼ਿਆਦਾ ਹੀ ਤਕੜਾ ਹੋਊਗਾ ਤੇ ਪਾਊਗਾ ਨਾ।
ਉਹ ਤੇ ਗੱਲ ਵਾ। ਹੁਣ ਤੇ ਪੁੱਤ ਜਨਮ ਦਿਨ ਵੀ ਆਂਦੇ ਹੁੰਦੇ ਨਾ ਵੀ ਕੋਲ ਹੋਏ ਦਾ ਹੀ ਆ ਸਾਰਾ ਕੁਛ। ਜਨਮ ਦਿਨ ਤੇ ਕਿਹਦਾ ਨੀ ਮਨਾਉਣ ਨੂੰ ਜੀ ਕਰਦਾ, ਹਰ ਇੱਕ ਦਾ ਕਰਦਾ ਵਾ।
ਕਰਦਾ।
ਪਰ ਹੁਣ ਜੇ ਆਪਾਂ ਜਾਂਦੇ ਆ ਗੁਰੂ ਦੀ ਬਾਣੀ ਵੱਲ, ਉਹ ਤੇ ਆਂਦੇ ਜਨਮ ਦਿਨ ਮਨਾਓ ਨਾ ਤੇ ਗੁਰੂ ਘਰ ਮੱਥਾ ਟੇਕੋ ਤੇ ਪ੍ਰਸ਼ਾਦ ਚੜਾਓ, ਦੇਗ ਚੜਾਓ ਤੇ ਸਭ ਕੁਝ ਠੀਕ ਵਾ। ਬਾਕੀ ਚਲੋ ਸੋਚ ਆਪੋ ਆਪਣੀ ਆ ਸਾਰਿਆਂ ਦੀ ਹਨਾ, ਜਿੱਦਾਂ ਕਿਸੇ ਨੂੰ ਚੰਗਾ ਲੱਗਦਾ।
ਹਾਂ ਆਹੋ।
ਤੇ ਹੁਣ ਪਹਿਲਾਂ ਰੋਟੀ ਖਾਣੀ ਆ ਕਿ ਚਾਹ ਬਣਾਵਾਂ?
ਨਹੀਂ ਕੋਈ ਨਹੀਂ, ਪੀ ਲੈਨੇ ਚਾਹ, ਹੁਣ ਗੱਲਾਂ ਬਾਤਾਂ ਕਰਨ ਦੇ।
ਨਹੀਂ, ਮੈਂ ਚਾਹ ਬਣਾਉਣੀ ਆ।
ਨਹੀਂ ਰੁਕ ਜਾਓ ਤੁਸੀਂ, ਮੈਂ ਜਾਣ ਲੱਗੀ ਨਾ ਪੀ ਲੂੰਗੀ।
ਨਹੀਂ ਕੋਈ ਨਹੀਂ ਪੁੱਤ, ਚਾਹ ਬਣਾਉਣੀ ਆ ਕਿ ਨਾਲੇ ਮੈਂ ਵੀ ਘੁੱਟ ਪੀ ਲੂੰਗੀ, ਬਣਾਉਣੀ।